ਬਹੁਤ ਧੰਨਵਾਦ, ਤੁਸੀਂ ਸਾਰੇ ਜਣੇ ਟਾਈਮ ਕੱਢ ਕੇ ਆਏ ਹੋ। ਦੇਖੋ, ਸ਼੍ਰੋਮਣੀ ਅਕਾਲੀ ਦਲ ਦੇ ਲਈ ਸਭ ਤੋਂ ਵੱਡੀ ਗੱਲ ਸ਼੍ਰੋਮਣੀ ਅਕਾਲੀ ਦਲ ਦੀ ਸਥਾਪਨਾ ਜਿਹੜੀ ਉੱਨੀ ਸੌ ਵੀਹ ਦੇ ਵਿੱਚ ਅਕਾਲ ਤਖਤ ਸਾਹਿਬ ਤੋਂ ਹੋਈ ਸੀ। ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਦੀ ਡਿਊਟੀ ਬਣਦੀ ਹੈ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਮਾਨ ਸਨਮਾਨ ਵ- ਵੱਧ ਤੋਂ ਵੱਧ ਕਰੀਏ, ਜੋ ਕਹਿੰਦੇ ਨੇ ਉਹਦੇ ਤੇ ਫੁੱਲ ਚੜ੍ਹਾਈਏ। ਪਰ ਬਦਕਿਸਮਤੀ ਸਾਡੀ ਇਹ ਹੈ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਉਹ ਉਹਨਾਂ ਦੇ ਹੁਕਮਾਂ ਨੂੰ ਮੰਨਣ ਨੂੰ ਤਿਆਰ ਨਹੀਂ ਗੀ। ਜੇ ਕੋਈ ਦੂਜਾ ਨਾ ਮੰਨੇ ਤਾਂ ਵੱਖਰੀ ਗੱਲ ਹੈ, ਪਰ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਉਹ ਵੱਖਰੇ ਹੋਏ ਪਏ ਨੇ। ਜੋ ਉਹਨਾਂ ਨੇ ਹੁਕਮ ਕੀਤਾ, ਲੋਕਾਂ ਦੇ ਵਿੱਚ ਬੜਾ ਹੌਸਲਾ ਹੋ ਗਿਆ ਸੀਗਾ ਕਿ ਸਿੱਖਾਂ ਕੋਲ ਇੱਕ ਇਹੋ ਜਿਹਾ ਤਖਤ ਹੈ ਜਿੱਥੇ ਵੱਡੇ ਤੋਂ ਵੱਡੇ ਬੰਦੇ ਨੂੰ ਲਿਆ ਕੇ ਖੜ੍ਹਾ ਕੀਤਾ ਜਾ ਸਕਦਾ, ਉਹਨੂੰ ਸਜ਼ਾ ਦਿੱਤੀ ਜਾ ਸਕਦੀ ਹੈ, ਉਹਨੂੰ ਕੁਛ ਵੀ ਕਹੇ ਤਾਂ ਉਹ ਮੰਨ- ਮੰਨਣਾ ਹੀ ਪੈਣਾ। ਇੱਕ ਸਾਰੀ ਦੁਨੀਆ ਦੇ ਵਿੱਚ ਬਹੁਤ ਬੜਾ ਮੈਸੇਜ ਗਿਆ ਸੀ ਇਹ, ਤੇ ਲੋਕਾਂ ਨੇ ਮਹਿਸੂਸ ਕੀਤਾ ਕਿ ਬਿਲਕੁਲ ਸਹੀ ਫੈਸਲਾ ਹੋਇਆ। ਹਾਲਾਂਕਿ ਕਈ ਬੰਦੇ ਸੈਟੀਸਫਾਈ ਵੀ ਨਹੀਂ ਸੀ ਕਿ ਜੀ ਸਜ਼ਾ ਘੱਟ ਦਿੱਤੀ ਹੈ, ਵੱਧ ਦਿੱਤੀ ਹੈ, ਪਰ ਮੈਜੋਰਟੀ ਲੋਕ ਇਹ ਕਹਿੰਦੇ ਸੀ ਕਿ ਵੀ ਬਹੁਤ ਵਧੀਆ ਫੈਸਲਾ ਹੋਇਆ, ਸੈਟੀਸਫਾਈ ਸੀ ਲੋਕ। ਪਰ ਉਹ ਤੋਂ ਬਾਅਦ ਜੋ ਉਹਨਾਂ ਨੇ ਹੁਕਮ ਕੀਤਾ, ਉਹ ਹੁਕਮ ਨੂੰ ਨਾ ਮੰਨਣਾ ਮੈਂ ਸਮਝਦਾ ਕਿ ਸਾਡੀ ਬਦਕਿਸਮਤੀ ਦੀ ਗੱਲ ਹੈ। ਸਾਡੀ ਤਾਂ ਡਿਊਟੀ ਬਣਦੀ ਸੀ ਕਿ ਜੋ ਉਹਨਾਂ ਨੇ ਕਹਿਤਾ ਇਨ ਬਿਨ ਸਾਡੇ ਲਈ ਸਾਡੀ ਜ਼ਮੀਨ, ਸਾਡੀ ਜਾਇਦਾਦ, ਸਾਡੇ ਪਦਵੀ, ਸਾਡੀ ਸ਼੍ਰੋਮਣੀ ਅਕਾਲੀ, ਸਾਰਾ ਕੁਛ ਹੀ ਛੋਟਾ ਹੈ। ਸ਼੍ਰੀ ਅਕਾਲ ਤਖਤ ਸਾਹਿਬ, ਅਕਾਲ ਅਸੀਂ ਪਰਮਾਤਮਾ ਦਾ ਨਾਮ ਲੈਂਦੇ ਹਾਂ। ਜਦੋਂ ਅਸੀਂ ਹਰਿਮੰਦਰ ਸਾਹਿਬ 'ਤੇ ਜਾਂਦੇ ਹਾਂ, ਜੇ ਪਾਕਿਸਤਾਨ ਤੋਂ ਲੋਕਾਂ ਨੂੰ ਆਉਣ ਦੀ ਲੋੜ ਨਹੀਂ ਸੀ ਜੇ ਆਪਣੇ ਧਰਮ 'ਚ ਨਾ ਪੱਕਾ ਹੋਇਆ ਹੋਣਾ। ਅਸੀਂ ਆਪਣੇ ਧਰਮ ਦੇ ਵਿੱਚ ਪੱਕੇ ਰਹਿ ਕੇ ਹੀ ਅਸੀਂ ਕੰਮ ਕਰ ਸਕਦੇ ਹਾਂ। ਤੇ ਪੰਥ ਦੀ ਵੋਟ, ਲੋਕ ਇਹ ਗੱਲ ਕਹਿੰਦੇ ਸੀ ਵੀ ਅਸੀਂ ਪੰਥ ਤੋਂ ਬਾਹਰ ਵੋਟ ਪਾਉਣੀ ਨਹੀਂ, ਪਰ ਅੱਜ ਹਾਲਾਤ ਉਹ ਪੈਦਾ ਕਰਤੇ ਕਿ ਜਿਹੜੇ ਪੰਥਕ ਲੋਕ ਸੀ ਉਹ ਕਹਿੰਦੇ ਵੀ ਅਸੀਂ ਪੰਥ ਨੂੰ ਵੋਟ ਨਹੀਂ ਪਾਉਣੀ, ਹੋਰ ਕਿਸੇ ਪਾਸੇ ਮਰਜ਼ੀ ਪਾ ਦੀ ਵੋਟ। ਆਹ ਦੇਖੀਏ ਕਿ ਸਾਡੀਆਂ ਦੋ ਵੋਟਾਂ ਬੜੀਆਂ ਪੱਕੀਆਂ ਹੁੰਦੀਆਂ ਸੀ, ਇੱਕ ਪੰਥਕ ਵੋਟ, ਇੱਕ ਜ਼ਿਮੀਂਦਾਰ ਵੋਟ। ਅੱਜ ਸਾਡੇ ਨਾਲ ਦੋ ਹੀ ਟੁੱਟ ਗਈਆਂ। ਇਹਦਾ ਕੋਈ ਨਾ ਕੋਈ ਕਾਰਨ ਤਾਂ ਹੈਗਾ, ਅਸੀਂ ਉਹਨਾਂ ਤੋਂ ਦੂਰ ਹੋਏ ਹਾਂ। ਤੇ ਇਹ ਚੀਜ਼ਾਂ ਘੋਖਣ ਵਾਲੀਆਂ ਨੇ। ਉਸ ਦਿਨ ਜੋ ਫੈਸਲਾ ਹੋਇਆ ਦੋ ਦਸੰਬਰ ਨੂੰ, ਬੜਾ ਕਲੈਰਿਟੀ ਨਾਲ ਫੈਸਲਾ ਹੋਇਆ। ਉਹਨਾਂ ਨੇ ਬੜੇ ਕਲੈਰਿਟੀ ਦੇ ਨਾਲ ਕਿਹਾ ਕਿ ਕਿਹੜੇ ਕਿਹੜੇ ਬੰਦੇ ਕਿੰਨੇ ਗਿਲਟੀ ਨੇ, ਕਿੰਨੇ ਘੱਟ ਗਿਲਟੀ ਨੇ, ਸਾਰਾ ਕੁਝ ਉਹਨਾਂ ਨੇ ਫੈਸਲਾ ਕਰਤਾ। ਤੇ ਭਰਤੀ ਦੇ ਬਾਰੇ ਉਹਨਾਂ ਨੇ ਬੜਾ ਕਲੀਅਰ ਕਿਹਾ ਕਿ ਸੱਤ ਮੈਂਬਰੀ ਕਮੇਟੀ ਬਾਈ ਨੇਮ ਉਹਨਾਂ ਨੇ ਕਹੀ ਕਿ ਵੀ ਆਹ ਮੈਂਬਰ ਨੇ, ਇਹਨਾਂ ਦੀ ਨਿਗਰਾਨੀ ਥੱਲੇ ਭਰਤੀ ਹੋਊਗੀ। ਤੇ ਕਿੰਨਾ ਰੌਲਾ ਪਿਆ ਕਿ ਜੀ ਇਲੈਕਸ਼ਨ ਕਮਿਸ਼ਨ ਆਹ ਹੋ ਜਾਊਗਾ ਉਹ। ਤੁਸੀਂ ਮੈਨੂੰ ਇੱਕ ਚੀਜ਼ ਦੱਸ ਦਿਓ, ਜੇ ਸਾਹ ਸੁਖਬੀਰ ਸਿੰਘ ਬਾਦਲ ਇੱਕ ਮਹੀਨਾ ਪਹਿਲਾਂ ਰਿਜ਼ਾਈਨ ਕਰਦੇ ਜਾਂ ਇੱਕ ਮਹੀਨਾ ਬਾਅਦ ਚ ਕੀਤਾ, ਕਿੰਨਾ ਕੁ ਫਰਕ ਹੈ ਉਸ ਗੱਲ ਦੇ ਨਾਲ? ਜੇ ਪਹਿਲਾਂ ਕਰਦੇ ਤਾਂ ਫਿਰ ਇਲੈਕਸ਼ਨ ਕਮਿਸ਼ਨ ਨੇ ਐਕਸ਼ਨ ਕਰਨਾ ਸੀ, ਜੇ ਬਾਅਦ ਚ ਕੀਤਾ ਤਾਂ ਐਕਸ਼ਨ ਨਹੀਂ ਕਰਨਾ। ਇਹਦਾ ਕੀ ਕਾਰਨ ਹੈ? ਤੇ ਅੱਜ ਉਹ ਕਹਿ ਰਹੇ ਨੇ ਕਿ ਜੀ ਅਸੀਂ ਅਕਾਲ ਤਖਤ ਦੀ ਗੱਲ ਨਹੀਂ ਮੰਨੀ ਹੈ, ਅਸੀਂ ਤਾਂ ਜਿਹੜੀ ਇਹਦੀ ਟਰਮ ਸੀ ਉਹ ਐਕਸਪਾਇਰ ਹੋ ਗਈ ਤਾਂ ਮੰਨੀ ਹੈ।
ਤੁਸੀਂ ਸੁਣਿਆ ਹੀ ਹੈ ਸਾਰਿਆਂ ਨੇ।
ਉਹ ਕਾਨੂੰਨੀ ਅੜਿੱਕਾ ਦਾ ਵੀ ਜ਼ਿਕਰ ਕਰ ਰਹੇ ਨੇ ਜੀ, ਕਾਨੂੰਨੀ।
ਕਾਨੂੰਨੀ ਅੜਿੱਕਾ ਤਾਂ ਤਾਂ ਹੀ ਹੋਵੇ ਨਾ ਜੇ ਰਿਹਾਈ ਨਾ ਹੀ ਕਰਦੇ, ਫਿਰ ਤਾਂ ਮੰਨ ਲੈਂਦੇ ਵੀ ਕਾਨੂੰਨੀ ਅੜਿੱਕਾ ਸੀਗਾ। ਇੱਕ ਮਹੀਨਾ ਬਾਅਦ ਚ ਕਿਹੜਾ ਕਾਨੂੰਨ ਠੀਕ ਹੋ ਗਿਆ ਜੀ? ਕਾਨੂੰਨ ਤਾਂ ਪਹਿਲਾਂ ਵੀ ਉਹੀ ਸੀਗਾ, ਅੱਜ ਵੀ ਉਹੀ ਹੈ।
ਨਹੀਂ, ਕਹਿੰਦੇ ਜਿਹੜੇ ਅਕਾਲ ਤਖਤ ਸਾਹਿਬ ਦੇ ਡਾਇਰੈਕਸ਼ਨਸ ਤੇ ਅਸੀਂ ਭਰਤੀ ਨਹੀਂ ਕਰ ਸਕਦੇ, ਉਹਦੇ ਕਰਕੇ ਚੋਣ ਕਮਿਸ਼ਨ ਜਿਹੜਾ ਕਾਨੂੰਨੀ ਅੜਿੱਕਾ ਆਉਂਦਾ ਹੈਗਾ, ਉਹਦੇ ਬਾਰੇ ਗੱਲ
ਕੋਈ ਸਭ ਝੂਠ ਹੈ ਜੀ ਤੇ ਕੋਈ ਐਸੀ ਗੱਲ ਨਹੀਂ।
ਤੁਸੀਂ ਤੁਸੀਂ ਮੈਨੂੰ ਇੱਕ ਚੀਜ਼ ਦੱਸ ਦਿਓ ਵੀ ਏ ਬੀ ਸੀ ਜਿਹੜਾ ਮਰਜ਼ੀ ਬੰਦਾ ਹੋਵੇ, ਜਿਹੜੇ ਉਹਨਾਂ ਨੇ ਕਮੇਟੀ ਐਲਾਨ ਕਰਤੀ ਉਹ ਜਾਂ ਜਿਹੜੀ ਅਕਾਲ ਤਖਤ ਜਥੇਦਾਰ ਸਾਹਿਬ ਨੇ ਕੀਤੀ, ਉਹਦੇ 'ਚ ਕੀ ਫਰਕ ਹੈ ਜੀ?
ਤੁਸੀਂ ਕਰ ਦਿਓ।
ਜੇ ਤਾਂ ਉਹ ਇਲੈਕਸ਼ਨ ਕਮਿਸ਼ਨ ਨੇ ਕਿਹਾ ਵੀ ਆਹ ਆਹ ਬੰਦੇ ਹੋਣਗੇ, ਆਹ ਬੰਦੇ ਨਹੀਂ ਹੋਣਗੇ, ਫਿਰ ਤਾਂ ਠੀਕ ਹੈ। ਡਾਇਰੈਕਸ਼ਨ ਤਾਂ ਤੁਸੀਂ ਦੇਣੀ ਹੈ, ਚਾਹੇ ਤੁਸੀਂ ਜੋ ਅਕਾਲ ਤਖਤ ਜਥੇਦਾਰ ਸਾਹਿਬ ਨੇ ਕਿਹਾ ਹੈ ਉਹੀ ਮੈਂਬਰ ਇਨ ਬਿਨ ਕਰ ਦਿੰਦੇ ਕਿ ਵੀ ਆਹ ਕਮੇਟੀ ਇਹਦੀ ਨਿਗਰਾਨੀ ਥੱਲੇ ਹੋਊਗੀ, ਉਹਦੇ ਨਾਲ ਇਲੈਕਸ਼ਨ ਕਮਿਸ਼ਨ ਨੂੰ ਕੀ ਤਕਲੀਫ ਸੀ ਜੀ?
ਪਰ ਰੱਖੜਾ ਸਾਹਿਬ, ਲੀਗਲ ਲਿਊਮਨਰੀਜ਼ ਵੱਲੋਂ ਇਹ ਸਾਫ਼ ਕੀਤਾ ਗਿਆ ਵੀ ਕਾਨੂੰਨੀ ਅੜਿੱਕਾ ਕੋਈ ਨਹੀਂ ਹੈਗਾ ਚੋਣ ਕਮਿਸ਼ਨ।
ਉਹ ਕਾਨੂੰਨੀ ਅੜਿੱਕੇ ਬਾਰੇ ਕਾਨੂੰਨੀ ਅੜਿੱਕੇ ਬਾਰੇ ਦੱਸ ਦਿੰਦੇ ਨੇ।
ਚਲੋ ਤੁਸੀਂ ਦੱਸੋ।
ਕੋਈ ਕਾਨੂੰਨੀ ਅੜਿੱਕਾ ਨਹੀਂ ਹੈ, ਕੋਈ ਕੁਝ ਹੋਰ ਨਹੀਂ, ਮੈਨੂੰ ਨਹੀਂ ਲੱਗਦਾ ਕੋਈ ਇਹੋ ਜਿਹੀ ਗੱਲ ਹੈਗੀ। ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਨੇ ਸਾਰਾ ਸਟੱਡੀ ਕਰਕੇ ਫਿਰ ਉਹਨਾਂ ਨੇ ਹੁਕਮਨਾਮਾ ਜਾਰੀ ਕੀਤਾ। ਆਪਾਂ ਇਹ ਨਾ ਸਮਝੀਏ ਕਿ ਅਸੀਂ ਬਹੁਤ ਸਿਆਣੇ ਹਾਂ। ਉਹਨਾਂ ਕੋਲ ਸਾਰੇ ਜਿੰਨੇ ਵੀ ਵਿਜ਼ਨਰੀ ਬੰਦੇ ਨੇ, ਸਾਰੇ ਸਿਆਣੇ ਨੇ, ਇਹ ਕਾਨੂੰਨ ਤੋਂ ਵਾਕਫ ਨੇ, ਸਾਰਿਆਂ ਨਾਲ ਸਲਾਹ ਕਰਕੇ ਉਹਨਾਂ ਨੇ ਕੰਮ ਕੀਤਾ। ਉਹਨਾਂ ਨੇ ਫੈਸਲਾ ਕੋਈ ਇੱਕ ਦਿਨ 'ਚ ਨਹੀਂ ਕਰਤਾ। ਇਹ ਫੈਸਲਾ ਤਾਂ ਉਹਨਾਂ ਨੇ।
ਪਰ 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 ਰੱਖੜਾ ਸਾਹਿਬ, ਇੱਕ ਗੱਲ ਹੋਰ ਵੀ ਹੈ ਜੀ, ਕਾਨੂੰਨੀ।